ਸੀਐਮ ਮੋਹਨ ਯਾਦਵ ਨੇ ਕਾਇਮ ਕੀਤੀ ਮਿਸਾਲ। ਸਮੂਹਿਕ ਵਿਆਹ ਸੰਮੇਲਨ 'ਚ ਕੀਤਾ ਆਪਣੇ ਪੁੱਤਰ ਦਾ ਵਿਆਹ। ਇੱਕੀ ਜੋੜਿਆਂ ਦੇ ਨਾਲ ਸੰਪੰਨ ਹੋਇਆ ਵਿਆਹ। ਮੱਧ ਪ੍ਰਦੇਸ਼ ਦੇ ਮੁੱਖ ਮੰਤਰੀ ਡਾਕਟਰ ਮੋਹਨ ਯਾਦਵ ਦੇ ਬੇਟੇ ਡਾਕਟਰ ਅਭਿਮਨਿਊ ਯਾਦਵ ਅੱਜ ਇੱਕ ਸਮੂਹਿਕ ਵਿਆਹ ਸੰਮੇਲਨ ਦੇ ਵਿੱਚ ਡਾਕਟਰ ਇਸ਼ਿਤਾ ਯਾਦਵ ਨਾਲ ਵਿਆਹ ਦੇ ਬੰਧਨ ਦੇ ਵਿੱਚ ਬੱਝ ਗਏ ਨੇ। ਸੀਐਮ ਦੇ ਬੇਟੇ ਦਾ ਵਿਆਹ ਕਿਸੇ ਵੀ ਵੀਆਈਪੀ ਹੋਟਲ ਵਿੱਚ ਨਾ ਹੋ ਕੇ ਸਮੂਹਿਕ ਵਿਆਹ ਸੰਮੇਲਨ ਦੇ ਵਿੱਚ ਹੋਣ ਕਾਰਨ ਇਹ ਪ੍ਰੋਗਰਾਮ ਪੂਰੇ ਦੇਸ਼ ਵਿੱਚ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਇਹ ਵਿਆਹ ਸਮਾਰੋਹ ਉਜੈਨ ਦੇ ਵਿੱਚ ਸ਼ਿਪਰਾ ਨਦੀ ਦੇ ਕਿਨਾਰੇ ਆਯੋਜਿਤ ਕੀਤਾ ਗਿਆ। ਇਸ ਸਮੂਹਿਕ ਸੰਮੇਲਨ ਦੇ ਵਿੱਚ ਡਾਕਟਰ ਅਭਿਮਨਿਊ ਯਾਦਵ ਅਤੇ ਡਾਕਟਰ ਇਸ਼ਿਤਾ ਯਾਦਵ ਸਮੇਤ ਕੁੱਲ ਇੱਕੀ ਜੋੜਿਆਂ ਦਾ ਵਿਆਹ ਸੰਪੰਨ ਹੋਇਆ ਹੈ। ਡਾਕਟਰ ਅਭਿਮਨਿਊ ਯਾਦਵ ਨੇ ਐਮਬੀਬੀਐਸ ਦੇ ਨਾਲ ਮਾਸਟਰ ਆਫ ਸਰਜਨ the degree ਹਾਸਲ ਕੀਤੀ ਹੈ, ਜਦਕਿ ਇਸ਼ਿਤਾ ਯਾਦਵ ਵੀ ਐਮਬੀਬੀਐਸ ਨੇ। ਇਸ਼ਿਤਾ ਯਾਦਵ ਖਰਗੋਨ ਜ਼ਿਲ੍ਹੇ ਦੇ ਕਿਸਾਨ ਦਿਨੇਸ਼ ਪਟੇਲ ਯਾਦਵ ਦੀ ਬੇਟੀ ਨੇ। ਇਸ ਸਮਾਗਮ ਦੇ ਵਿੱਚ ਮੱਧ ਪ੍ਰਦੇਸ਼ ਸਰਕਾਰ ਦੇ ਕਈ ਮੰਤਰੀਆਂ ਸਮੇਤ ਕਈ ਵੱਡੇ ਦਿੱਗਜ ਸ਼ਾਮਲ ਹੋਏ। ਮੁੱਖ ਮੰਤਰੀ ਨੇ ਕਿਹਾ ਕਿ ਪ੍ਰਮੁੱਖ ਹਸਤੀਆਂ ਦੇ ਵਿੱਚ ਬਾਬਾ ਰਾਮਦੇਵ, ਪੰਡਿਤ ਧੀਰੇਂਦਰ ਸ਼ਾਸਤਰੀ, ਕੇਂਦਰੀ ਮੰਤਰੀ ਜੋਤਿਰਾਦਿੱਤਿਆ, ਰਾਜਪਾਲ ਮੰਗੂ ਭਾਈ ਪਟੇਲ, ਮੰਤਰੀ ਤੁਲਸੀ ਸਿਲਾਵਟ ਅਤੇ ਅਖਾੜਾ ਪ੍ਰੀਸ਼ਦ ਦੇ ਪ੍ਰਧਾਨ ਰਵਿੰਦਰ ਪੁਰੀ ਸ਼ਾਮਲ ਸਨ। ਤੁਹਾਨੂੰ ਫਿਰ ਤੋਂ ਦੱਸ ਦਈਏ ਕਿ ਸੀਐਮ ਮੋਹਨ ਯਾਦਵ ਨੇ ਇੱਕ ਮਿਸਾਲ ਕਾਇਮ ਕੀਤੀ ਹੈ। ਸਮੂਹਿਕ ਵਿਆਹ ਸੰਮੇਲਨ ਦੇ ਵਿੱਚ ਆਪਣੇ ਪੁੱਤਰ ਦਾ ਵੀ ਵਿਆਹ ਕੀਤਾ ਹੈ। ਇੱਕੀ ਜੋੜਿਆਂ ਦੇ ਨਾਲ ਇਹ ਵਿਆਹ ਜੋ ਹੈ ਸੰਪੰਨ ਹੋਇਆ।